ਹਾਂਜੀ ਖੇੜਾ ਸਾਹਿਬ, ਅੱਜ ਕਣਕ ਜਾ ਰਹੀ ਹੈ ਜੀ ਹਜ਼ੂਰ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਤਾਂ ਇਲਾਕੇ ਦੀ ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਨੇਕ ਕਮਾਈਆਂ ਦੇ ਵਿੱਚੋਂ ਇਸ ਸੱਚਖੰਡ ਸਾਹਿਬ ਵਾਸਤੇ ਕਣਕ ਭੇਜੀ ਹੈ ਔਰ ਅੱਜ ਪੱਚੀ ਸਾਲ ਜਿਹੜੇ ਨੇ ਇਸ ਸੇਵਾ ਨੂੰ ਚੱਲਦਿਆਂ ਨੂੰ ਹੋ ਗਏ ਨੇ, ਪੂਰੇ ਹੋਏ ਨੇ। ਔਰ ਇਸ ਦੇ ਵਿੱਚ ਸਾਲ ਦੇ ਵਿੱਚ ਸਰਦਾਰ ਥਾਨ ਸਿੰਘ ਜੀ ਜਿਹੜੇ ਨੇ ਡਿਪਟੀ ਸੁਪਰਡੈਂਟ ਸਾਹਿਬ ਉੱਥੋਂ ਅੱਜ ਪਹੁੰਚੇ ਨੇ ਔਰ ਅੱਜ ਟਰੱਕ ਇੱਥੋਂ ਰਵਾਨਾ ਹੋ ਰਹੇ ਨੇ।
ਕਿੰਨੇ ਟਰੱਕ ਭੇਜਦੇ ਹੋ?
ਅੱਜ ਇੱਥੋਂ ਤੇਰਾਂ ਟਰੱਕ ਚੱਲੇ ਨੇ, ਫਿਰ ਉਸ ਤੋਂ ਬਾਅਦ ਰੂਟੀਨ ਦੇ ਵਿੱਚ ਰੋਜ਼ ਇੱਕ ਦੋ ਟਰੱਕ ਜਿਹੜੇ ਆ ਉਹ ਜਾਂਦੇ ਰਹਿਣਗੇ।
ਕਿੰਨੇ ਕੁ ਟਰੱਕ ਚੱਲੇ ਜਾਂਦੇ ਜੀ ਹਰ ਸਾਲ ਇੱਥੋਂ ਕਣਕ ਦੇ ਜੀ?
ਕਾਫੀ ਚਲੇ ਜਾਂਦੇ, ਮੇਰੇ ਖਿਆਲ 'ਚ ਪੱਚੀ ਸੋਲਾਂ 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 ਸਤਾਰਾਂ ਗਏ ਸੀ, ਇਸ ਵਾਰ ਉਮੀਦ ਆ ਵੀ ਵੀਹ ਟਰੱਕ ਹੋ ਜਾਣਗੇ।
ਕਿੰਨੇ ਕੁ ਸਾਲਾਂ ਤੋਂ ਇਸ ਤਰ੍ਹਾਂ ਹੀ ਸੇਵਾ ਤੁਹਾਡੀ ਨਿਰੰਤਰ ਜਾਰੀ ਹੈ ਜੀ?
ਇਹ ਪੱਚੀ ਸਾਲ ਹੋ ਗਏ ਨੇ ਅੱਜ ਪੂਰੇ ਸੇਵਾ ਨੂੰ, ਪੱਚੀ ਸਾਲ ਪੂਰੇ ਹੋ ਚੁੱਕੇ ਨੇ।
ਇਹ ਜਿਹੜੀ ਕਣਕ ਇਕੱਠੀ ਕਰਦੇ ਜੀ, ਮੰਡੀ ਦੇ ਵਿੱਚੋਂ ਹੀ ਕਰਦੇ ਆ ਜੀ, ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਜਾਂ?
ਨਹੀਂ ਨਹੀਂ, ਇਹ ਸਾਰੇ ਪਿੰਡਾਂ 'ਚੋਂ ਆਉਂਦੀ ਹੈ, ਮੰਡੀ 'ਚੋਂ ਵੀ ਆਉਂਦੀ ਹੈ, ਜ਼ਿਆਦਾਤਰ ਪਿੰਡਾਂ 'ਚੋਂ ਆਉਂਦੀ ਹੈ, ਸੰਗਤ ਪਿੰਡਾਂ 'ਚੋਂ ਭੇਜਦੀ ਹੈ।
ਹਾਂਜੀ ਜਾਤੀਵਾਲ ਸਾਹਿਬ, ਅੱਜ ਮਾਛੀਵਾੜਾ ਸਾਹਿਬ ਤੋਂ ਕਣਕ ਰਵਾਨਾ ਹੋ ਰਹੀ ਹੈ ਜੀ ਸ੍ਰੀ ਹਜ਼ੂਰ ਸਾਹਿਬ ਵਿਖੇ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਜੀ ਜੀ ਤਾਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦਾ, ਉਦੋਂ ਬਾਅਦ ਜਿੰਨੀ ਵੀ ਸੰਗਤ ਆ ਉਹ ਸਾਰੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਰਲ ਕੇ ਹੀ ਇਹ ਸਾਰੇ ਕੰਮ ਹੁੰਦੇ ਨੇ। ਗੁਰੂ ਸਾਹਿਬ ਦੀ ਆਸ਼ੀਰਵਾਦ ਆਪਣੇ ਇਲਾਕੇ ਦੇ ਉੱਤੇ ਦਸਵੇਂ ਪਾਤਸ਼ਾਹ ਦੀ। ਲਗਭਗ ਉੱਨੀ ਸੌ ਨੜਿਨਵੇਂ 'ਚ ਇਹ ਕਣਕ ਸ਼ੁਰੂ ਹੋਈ ਸੀ ਤੇ ਦੋ ਹਜ਼ਾਰ ਤਿੰਨ 'ਚ ਬੇਟ ਦੇ ਵਿੱਚ ਪਹਿਲੀ ਵਾਰੀ ਅਸੀਂ ਥੈਲੇ ਭਰੇ ਸੀ। ਸੋ ਅੱਜ ਇਹ ਸੈਂਕੜੇ ਥੈਲੇ ਆਪਾਂ ਲੋਕ ਸਾਰੇ ਰਲ ਕੇ ਭੇਜਦੇ ਹਾਂ ਤੇ ਹਜ਼ਾਰਾਂ ਤੋਂ ਇਕੱਠੇ ਹੋ ਜਾਂਦੇ ਨੇ ਜਦੋਂ ਇਕੱਠੇ ਕਰਦੇ ਹਾਂ ਤੇ ਦਸਵੇਂ ਪਾਤਸ਼ਾਹ ਦੇ ਸੱਚਖੰਡ ਦੇ ਸਥਾਨ ਤੇ ਪਹੁੰਚਦੀ ਆ। ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ, ਤੁਸੀਂ ਅੱਗੇ ਵੀ ਧੰਨਵਾਦ ਤੁਹਾਡਾ ਕਰਦੇ ਹਾਂ ਕਿ ਕੁਛ ਬੰਦੇ ਛੁਰਲੀਆਂ ਛੱਡਦੇ ਨੇ, ਪਰਮਾਤਮਾ ਕਿਰਪਾ ਕਰੇ ਉਹਨਾਂ ਨੂੰ ਸੁਮੱਤ ਬਖਸ਼ੇ, ਇਹੋ ਜਿਹੀ ਗੱਲ ਤੋਂ ਬਚੇ ਰਹੀਏ, ਕਿਉਂਕਿ ਤੁਹਾਡੇ ਨੋਟਿਸ ਵਿੱਚ ਵੀ ਹੈ ਗੱਲ, ਜਿਹੜਾ ਗੁਰੂ ਘਰ ਤੇ ਇਲਜ਼ਾਮ ਲਾਉਣੇ ਬੜੀ ਸੋਚੀ ਸੋਚ ਸਮਝੀ ਸਾਜ਼ਿਸ਼ ਹੁੰਦੀ ਆ।
ਕੀ ਇਲਜ਼ਾਮ ਲਾਏ ਸੀਗੇ ਜੀ?
ਅਹ ਕਿਸੇ ਬੰਦੇ ਨੇ ਜੀ ਨੈੱਟ ਤੇ ਪਾਤੀ ਸੀ ਫੋਟੋ ਕਿ ਇਹ ਜਿਹੜੀ ਕਣਕ ਆ ਜੀ ਇਹ ਅਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਵੇਚ ਕੇ ਅਹ ਵੋਟਾਂ 'ਚ ਵੰਡਣੀ ਆ। ਫਿਰ ਉਹ ਬੰਦੇ ਨੂੰ ਘਰ ਬੁਲਾਇਆ ਜੀ, ਉਹ ਮਾਫੀ ਮੰਗ ਕੇ ਗਿਆ ਸਾਰੀ ਸੰਗਤ ਦੇ ਵਿੱਚ ਔਰ ਨੈੱਟ ਦੇ ਉੱਤੇ ਉਹਦੀ ਖਬਰ ਵੀ ਚੱਲਦੀ ਰਹੀ ਆ। ਉਹਨੇ ਆਪਣੇ ਆਪ ਮਾਫੀ ਮੰਗੀ ਆ, ਮੇਰੀ ਗਲਤੀ ਆ, ਮੈਂ ਬਿਨਾਂ ਪੁੱਛੇ ਕਿਸੇ ਤੋਂ, ਜਦ ਕਿ ਉਹ ਬੰਦੇ ਦੇ ਕੋਲ ਕਿਲੋ ਦਾਣੇ ਵੀ ਨਹੀਂ ਲਏ ਅਸੀਂ ਅੱਜ ਤੱਕ। ਸੋ ਇਸ ਕਰਕੇ ਮੈਂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੇ ਲੋਕਾਂ ਨੂੰ ਸੁਮੱਤ ਬਖਸ਼ੀ, ਭਲਾ ਕਰੀ ਇਹਨਾਂ ਦਾ, ਫਿਰ ਵੀ ਕਿਸੇ ਦਾ ਮਾੜਾ ਨਾ ਕਰੀਂ। ਇਹਨਾਂ ਕੁਝ ਕਹਿੰਦਾ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰ, ਕੀ ਨਾਮ ਆ ਜੀ?
ਦਾਸ ਠਾਨ ਸਿੰਘ ਮੁਗਈ ਜੀ, ਡਿਪਟੀ ਸੁਪਰਡੈਂਟ, ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਸਾਹਿਬ ਨਾਂਦੇੜ।
ਸਰ, ਅੱਜ ਮਾਛੀਵਾੜਾ ਸਾਹਿਬ ਤੋਂ ਸੰਗਤਾਂ ਜੀ ਕਣਕ ਭੇਜਣ ਲੱਗੀਆਂ ਨੇ ਜੀ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਮਾਛੀਵਾੜਾ ਦੇ ਇਲਾਕੇ ਦੇ ਸਮੂਹ ਸਾਧ ਸੰਗਤ ਨੂੰ ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨਾਂਦੇੜ, ਜੋ ਕਿ ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਵਨ ਪਵਿੱਤਰ ਸਥਾਨ ਹੈ, ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ, ਇੱਥੇ ਦੀ ਸੰਗਤ ਪਿਛਲੇ ਪੱਚੀ ਸਾਲਾਂ ਤੋਂ ਇਸ ਪਾਵਨ ਪਵਿੱਤਰ ਸਥਾਨ ਦੇ ਲੰਗਰਾਂ ਲਈ ਕਣਕ ਭੇਜਦੀ ਹੈ। ਮੈਂ ਦਾਸ ਤਖਤ ਸੱਚਖੰਡ ਸਾਹਿਬ ਦੇ ਮਾਨਯੋਗ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ ਅਤੇ ਮੁੱਖ ਪ੍ਰਬੰਧਕ ਡਾਕਟਰ ਵਿਜੇ ਸਤਬੀਰ ਸਿੰਘ ਜੀ ਆਈਏਐਸ, ਸਮੂਹ ਸਾਧ ਸੰਗਤ ਵੱਲੋਂ ਮੈਂ ਇਲਾਕੇ ਦੀ ਸਮੂਹ ਸਾਧ ਸੰਗਤ ਨੂੰ ਬੇਅੰਤ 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 ਧੰਨਵਾਦ ਕਰਦਾ ਹਾਂ ਅਤੇ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਬਲ ਚੜ੍ਹ ਕੇ ਕਰਨ ਤੇ ਗੁਰੂ ਮਹਾਰਾਜ ਸਾਰੇ ਹੀ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀਆਂ ਹਨ, ਸਾਰਿਆਂ ਨੂੰ ਬਰਕਤਾਂ ਰੱਖਣ, ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਵੱਧ ਚੜ੍ਹ ਕਰਕੇ ਕਰਨ ਦੀ ਉਹਨਾਂ ਨੂੰ ਬਲ ਬਖਸ਼ਣ।
ਸਰ, ਜਿਹੜੀ ਇਹ ਕਣਕ ਉਰੇ ਭੇਜਦੇ ਆ ਜੀ, ਇਹਦੀ ਕੁਛ ਤੁਸੀਂ ਸੇਵਾ ਵੀ ਦਿੰਦੇ ਆ ਕਿ ਅ, ਮਾਇਆ ਵੀ ਦਿੰਦੇ ਆ ਕਿ ਸੇਵਾ 'ਚ ਜਾਂਦੀ ਆ ਕਣਕ ਸਾਰੀ?
ਨਹੀਂ, ਸਾਰੀ ਕਣਕ ਸੇਵਾ ਵਿੱਚ ਜਾਂਦੀ ਹੈ ਜੀ।
ਠੀਕ ਹੈ ਜੀ, ਧੰਨਵਾਦ।